ਬਾੜੇਵਾਲ ਦਾ ਵਾ, ਇਹ ਪੀਓਪੀ ਦਾ ਕੰਮ ਕਰਦਾ ਵਾ। ਇਹ ਮਲੇਰਕੋਟਲੇ ਚੱਲੇ ਸੀਗੇ ਤੇ ਬੱਸ ਵਾਲਾ ਕੁਚਲ ਕੇ ਬੱਸ ਵਾਲਾ ਡਰਾਈਵਰ ਵੀ ਭੱਜ ਗਿਆ ਵਾ, ਉਹ ਵੀ ਨਹੀਂ ਰੁਕਿਆ ਤੇ ਹੁਣ ਆਹ ਤੁਹਾਡੇ ਸਾਹਮਣੇ ਹੀ ਪਿਆ ਸਾਰਾ ਕੁਝ ਜੋ ਪਿਆ।
ਹੂੰ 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 ਕਿੰਨੀ ਦੇਰ? ਠੀਕ ਹੈ, ਚਲੋ। ਹਾਂ ਵੀਰੇ, ਕੀ ਨਾਂ ਹੈ ਜੀ ਤੁਹਾਡਾ?
ਕਰਮਜੀਤ ਸਿੰਘ।
ਇਹ ਜਿਹਨਾਂ ਦਾ ਐਕਸੀਡੈਂਟ ਹੋਇਆ, ਕੌਣ ਸੀ ਉਹ?
ਇਹ ਜੀ ਸਾਡੇ ਕਜ਼ਨ ਨੇ।
ਕੀ ਨਾਂ ਹੈ ਇਹਦਾ?
ਇਹਦਾ ਨਾਮ ਦਲੀਪ ਕੁਮਾਰ ਆ।
ਕਿੱਥੋਂ ਜਾ ਰਹੇ ਸੀ? ਕੀ ਕੀ-
ਬਾੜੇਵਾਲ ਦਾ ਵਾ, ਇਹ ਪੀਓਪੀ ਦਾ ਕੰਮ ਕਰਦਾ ਵਾ। ਇਹ ਮਲੇਰਕੋਟਲੇ ਚੱਲੇ ਸੀਗੇ ਤੇ ਬੱਸ ਵਾਲਾ ਕੁਚਲ ਕੇ ਬੱਸ ਵਾਲਾ ਡਰਾਈਵਰ ਵੀ ਭੱਜ ਗਿਆ ਵਾ, ਉਹ ਵੀ ਨਹੀਂ ਰੁਕਿਆ ਤੇ ਹੁਣ ਆਹ ਤੁਹਾਡੇ ਸਾਹਮਣੇ ਹੀ ਪਿਆ ਸਾਰਾ ਕੁਝ ਜੋ ਪਿਆ।
ਹੂੰ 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 ਕਿੰਨੀ ਦੇਰ ਹੋ ਗਈ ਐਕਸੀਡੈਂਟ ਨੂੰ?
ਇਹ ਦੋ ਘੰਟਾ ਡੇਢ ਹੋ ਗਿਆ ਜੀ, ਐਂਬੂਲੈਂਸ ਨਹੀਂ ਆਂਦਾ ਨਾ ਕੋਈ
ਅੱਧਾ ਕੁ ਘੰਟਾ, ਪੌਣਾ ਘੰਟਾ, ਘੰ- ਘੰਟਾ ਡੇਢ ਘੰਟਾ,
ਹਾਂ, ਇੱਕ ਮਿੰਟ, ਹਾਂਜੀ।
ਕੁਝ ਕਰ ਆ ਰਿਹਾ, ਕੁਝ ਨਹੀਂ ਆ ਰਿਹਾ।
ਘੰਟਾ ਡੇਢ ਘੰਟਾ ਹੋ ਗਿਆ।
ਤੇ ਘਰ ਵਾਲਿਆਂ ਨੂੰ ਦੱਸ ਦਿੱਤਾ ਗਿਆ?
ਘਰ ਵਾਲਿਆਂ ਨੂੰ ਦੱਸ ਦਿੱਤਾ ਗਿਆ ਵਾ, ਘਰ ਵਾਲੇ ਉਹਨਾਂ ਦੇ ਕਜ਼ਨ ਵੀ ਆ ਚੁੱਕੇ ਆ।
ਹਾਂ, ਵਿਆਹਿਆ ਸੀ ਇਹ?
ਹਾਂਜੀ,
ਵਿਆਹ
ਵਿਆਹਿਆ ਹੋਇਆ?
ਵਿਆਹ ਹੋਇਆ ਸੀ, ਬੱਚੇ ਆ ਛੋਟੇ ਛੋਟੇ ਜੀ।
ਸੀ, ਬੱਚੇ ਛੋਟੇ ਛੋਟੇ ਬੱਚੇ ਆ ਜੀ, ਤਿੰਨ ਬੱਚੇ ਆ ਜੀ।
ਹਾਂ,
ਦੋ ਕੁੜੀਆਂ, ਦੋ ਕੁੜੀਆਂ ਇੱਕ ਮੁੰਡਾ, ਦੋ ਕੁੜੀਆਂ ਇੱਕ ਮੁੰਡਾ, ਛੋਟੇ ਛੋਟੇ ਬੱਚੇ ਆ।
ਛੋਟੇ ਛੋਟੇ ਬੱਚੇ ਆ ਜੀ ਇਹ।
ਠੀਕ ਹੈ, ਠੀਕ। ਅਰੇ ਵੀਰੇ, ਦੱਸੋ ਥੋੜ੍ਹਾ ਜਿਹਾ। ਹਾਂ ਵੀਰੇ, ਇਹ ਇਹ ਕੌਣ ਹੈਗੇ ਤੁਹਾਡੇ ਜਿਹੜੇ ਡੈਥ ਹੋ ਗਈ?
ਮੇਰਾ ਮੁਕੇਸ਼ ਕੁਮਾਰ ਜੀ। ਇਹ ਮੇਰੇ ਬੂਆ ਦਾ ਮੁੰਡਾ ਜੀ।
ਅੱਛਾ, ਕਿੱਧਰੋਂ ਕੀ ਹੋਇਆ ਮਾਮਲਾ, ਕਿੱਦਾਂ ਹੋਇਆ ਐਕਸੀਡੈਂਟ ਕਿੱਦਾਂ?
ਇਹ ਸਵੇਰੇ ਕੰਮ ਤੇ ਜਾਂਦਾ ਸੀਗਾ ਤੇ ਨਾਲ ਇਹਦੇ ਮੁੰਡਾ ਇੱਕ ਹੋਰ ਵੀ ਸੀਗਾ ਅਰਵਿੰਦ ਨਾਂ ਦਾ, ਉਹਦੇ ਤਾਂ ਸੱਟ ਸੁੱਟ ਲੱਗੇ, ਪੈਰ ਹੱਥ ਪਤਾ ਨਹੀਂ ਟੁੱਟੇ ਹੋਏ ਆ, ਉਹਦੇ ਹਸਪੀਟਲ ਲੈ ਗਏ।
ਹਾਂ ਹੂੰ ਹਾਂ
ਇਹ ਵਿਚਾਰਾ ਡੇ- ਘੰਟਾ ਡੇਢ ਹੋ ਗਿਆ, ਅਸੀਂ ਐਂਬੂਲੈਂਸ ਨੂੰ ਫੋਨ ਕਰੀ ਜਾਂਦੇ ਹਾਂ, ਕੋਈ ਨਹੀਂ ਆ ਰਿਹਾ ਇੱਥੇ।
ਅੱਛਾ, ਕੀ ਜਵਾਬ ਦਿੱਤਾ ਜਾ ਰਿਹਾ ਐਂਬੂਲੈਂਸ?
ਬਸ ਸਾਡੇ ਕੋਲ ਅਜੇ ਟਾਈਮ ਨਹੀਂ ਹੈ ਜੀ, ਇਹ ਨਹੀਂ ਹੈ, ਕੋਈ ਸਪੋਰਟ ਨਹੀਂ ਕਰ ਰਿਹਾ, ਕੁਛ ਨਹੀਂ ਕਰ ਰਿਹਾ।
ਹੂੰ
ਬੱਸ ਵਾਲੇ ਵੀ ਭੱਜ ਗਏ।
ਹੂੰ
ਬੱਸ ਉੱਥੇ ਖੜਾ ਵਾ, ਉਹਦੀ ਚਾਬੀ ਅਸੀਂ ਕੱਢੀ ਹੋਈ ਹੈ, ਸਾ- ਸਾ- ਚਾਬੀ ਸਾਡੇ ਕੋਲ ਆ।
ਹੂੰ ਹੂੰ
ਨਾ ਤਾਂ ਕੋਈ ਸਰਾਭਾ ਥਾਣੇ ਵਾਲੇ ਹਜੇ ਤੱਕ ਨਹੀਂ ਪਹੁੰਚੇ। ਅਸੀਂ ਅ, ਮੇਰੇ ਬ੍ਰਦਰ ਤੇ ਸਾਰੇ ਗਏ ਹੋਏ ਆ ਉੱਥੇ।
ਗਲਤੀ ਕਿਹਦੀ ਲੱਗ ਰਹੀ ਹੈ ਤੁਹਾਨੂੰ, ਬੱਸ ਵਾਲੇ ਦੀ?
ਬੱਸ ਵਾਲੇ ਦੀ ਦੇਖੋ ਜੀ, ਆਪਣੇ ਸਾਈ- ਆਪਣੇ ਸਾਈਡ ਆ ਰਿਹਾ ਸੀ, ਉਹਨੇ ਓਵਰਟੇਕ ਕਰਨ ਦੇ ਚੱਕਰ 'ਚ ਇਹਦੇ ਸਿਰ ਤੇ ਚਾੜ, ਪਹਿਲਾਂ ਉਹਨੇ ਡਿੱਗ ਡਿੱਗ ਗਿਆ ਲਾ ਕੇ, ਫਿਰ ਉਹਦੇ ਉੱਪਰ ਚੜ ਗਿਆ ਗੱਡੀ।
ਹੂੰ
ਬਸ ਉਹਦੇ- ਬੱਸ ਦਾ ਅਗਲਾ ਪਤਾ ਨੀ ਜੋ ਵੀ ਟਾਇਰ ਚੜਿਆ, ਇਹਦੇ ਉੱਪਰ ਚੜ ਗਿਆ ਹੈਲਮਟ ਤੇ। ਆਹ ਦੇਖੋ, ਸਿਰ ਖੁੱਲ ਗਿਆ ਬੱਚੇ ਦਾ। ਹੁਣ ਇਹਦੇ ਛੋਟੇ ਛੋਟੇ ਤਿੰਨ ਬੱਚੇ ਕੌਣ ਦੇਖੂਗਾ ਜੀ? ਅਗਲਾ ਦਿਹਾੜੀ ਕਰਦਾ ਸੀਗਾ ਵਿਚਾਰਾ ਠੇਕੇਦਾਰ ਦੇ ਥਰੂ ਪੀਓਪੀ ਦਾ।
ਹੂੰ
ਹੁਣ ਇਹਦੇ ਬੱਚਿਆਂ ਦੇ ਕੌਣ ਦੇਖੂਗਾ? ਪੂਰੇ ਉਮਰ ਕੌਣ ਕੀ ਕਰੂਗਾ? ਇੰਨੇ ਇੰਨੇ ਬੱਚੇ ਆ।
ਕੀ ਮੰਗ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਆ? ਹੁਣ ਆਉਣ ਬੱਸ ਵਾਲੇ, ਗੱਲ ਕਰਨ ਸਰ, ਦੇਖਣ ਕੀ ਅਸੀਂ ਦੇਖਾਂਗੇ। ਉਹਦਾ ਮੰਗ ਕੀ ਆ, ਅਸੀਂ ਉਹਨੇ ਡਰਾਈਵਰ ਦੇ ਦੇਖਾਂਗੇ ਕੀ ਕਰਨਾ।
ਕਾਰਵਾਈ ਦੀ ਮੰਗ ਕਰ ਰਹੇ
ਕਾਰਵਾਈ ਕਰਾਵਾਂਗੇ ਜੀ ਚੰਗੀ ਤਰ੍ਹਾਂ, ਜਿੱਦਾਂ ਉਹਨੇ ਕੀਤਾ ਨਾ ਸਾਡੇ ਫੈਮਿਲੀ ਦਾ ਨੁਕਸਾਨ, ਅਸੀਂ ਵੀ ਕਰਾਂਗੇ।
ਹੂੰ ਐਂਬੂਲੈਂਸ ਨਹੀਂ ਆ ਰਹੀ ਕਿੰਨੀ?
ਐਂਬੂਲੈਂਸ ਨਹੀਂ ਆ ਰਹੀ ਜੀ।
ਹੂੰ
ਬੱਸ ਵਾਲੇ ਵੀ ਕ- ਪੁਲਿਸ ਵਾਲੇ ਨੂੰ ਵੀ ਅਸੀਂ ਕਿੰਨੀ ਵਾਰੀ ਕਿਹਾ ਜੀ, ਉਹ ਵੀ ਨਹੀਂ ਸੁਣ ਰਹੇ। ਅਸੀਂ ਕਿਹਾ ਬੁਲਾਓ, ਆਹ ਦੇਖੋ, ਆਹ ਇੱਦਾਂ ਹੋ ਰਿਹਾ ਇੱਥੇ।
ਹੂੰ।